ਹਾਂਜੀ, welcome ਆ ਜੀ ਤੁਹਾਡਾ YouTube channel ਤੇ। ਅੱਜ ਜੋ ਆਪਾਂ ਇਹ ਸੂਟ ਲੈ ਕੇ ਆਏ ਆ, ਦੁਬਾਰਾ ਰੀਸਟਾਕ ਕੀਤਾ ਹੋਇਆ, ਨਵੇਂ ਕਲਰ ਔਰ ਨਵੇਂ ਪ੍ਰਿੰਟ ਇਹਨਾਂ ਸੂਟਾਂ ਦੇ ਵਿੱਚ ਐਡ ਕੀਤੇ ਨੇ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਵੱਡੇ ਪਣੇ ਦੀ, 175 ਦੀ। ਵਿਦ ਇਸ ਦੇ ਨਾਲ ਜੋ ਬਾਟਮ ਮਿਲੇਗੀ, ਉਹ ਪਲੇਨ ਹੀ ਰਹੇਗੀ 2.5 ਮੀਟਰ ਰਿਓਨ ਦੀ। ਦੁਪੱਟਾ ਰਹੂਗਾ 2.5 ਮੀਟਰ ਪਾਕਿਸਤਾਨੀ ਵਰਕ ਵਾਲਾ ਸ਼ਿਫੋਨ ਦਾ। 680 ਦੇ ਵਿੱਚ ਘਰ ਬੈਠੇ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਮੇਰਾ WhatsApp number screen ਤੇ ਮੈਂਸ਼ਨ ਆ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜਲਦੀ ਤੋਂ ਜਲਦੀ ਆਪਣਾ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਸੂਟ ਬੁੱਕ ਕਰਵਾ ਸਕਦੇ ਹੋ। ਨਵੇਂ ਕਲਰ ਪ੍ਰਿੰਟ ਆਏ ਸੀਗੇ। ਨੈਕਸਟ, ਇਹ ਵਾਲੇ ਵਿਦਆਊਟ ਦੁਪੱਟਾ ਰਹਿਣਗੇ। ਇਹਨਾਂ ਦੇ ਵਿੱਚ ਜੋ ਸੂਟ ਰਹਿ ਗਏ ਸੀ, ਉਹ ਆਪਾਂ ਇੱਥੇ ਐਡ ਕਰ ਦਿੱਤੇ ਨੇ। ਰਿਓਨ ਕਾਟਨ ਪ੍ਰਿੰਟਡ ਸ਼ਰਟ ਰਹੇਗੀ 175 ਵੱਡੇ ਪਣੇ ਦੀ। ਪਲੇਨ ਇਸ ਦੇ ਨਾਲ ਕਾਟਨ ਰਿਓਨ ਦੀ ਬਾਟਮ ਰਹੇਗੀ 2.5 ਮੀਟਰ ਨਾਰਮਲ ਪਣੇ ਦੀ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਬਾਈ ਕਰਨੇ ਪੈਣੇ ਨੇ। ਤਿੰਨ ਸੂਟਾਂ ਦਾ ਪ੍ਰਾਈਸ ਰਹੇਗਾ 1050 ਦੇ ਵਿੱਚ ਤਿੰਨ ਸੂਟ ਤੁਸੀਂ ਬਾਈ ਕਰ ਸਕਦੇ ਹੋ। ਤੁਸੀਂ ਤਿੰਨ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ 1050 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਪਿਓਰ ਕਾਟਨ ਦੇ। ਕਾਟਨ ਰਿਓਨ ਸ਼ਰਟ ਰਹੇਗੀ 175 ਵੱਡੇ ਪਣੇ ਦੀ। ਬਾਟਮ ਇਸ ਦੇ ਨਾਲ ਰਹੇਗੀ ਡਿਜ਼ਾਈਨਰ ਔਰ ਦੁਪੱਟਾ ਵੀ ਇਸ ਦੇ ਨਾਲ ਡਿਜ਼ਾਈਨਰ ਹੀ ਰਹੇਗਾ। 2.5 ਮੀਟਰ ਦੁਪੱਟਾ ਰਹੇਗਾ, 2 ਮੀਟਰ ਬਾਟਮ ਰਹੇਗੀ। 1050 ਦੇ ਵਿੱਚ ਇਹ ਘਰ ਬੈਠੇ ਸੂਟ ਬਾਈ। ਨੈਕਸਟ, ਇਹ ਵਾਲਾ ਪਿਓਰ ਕਾਟਨ ਰਿਓਨ 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਵਿਦ ਡਿਜ਼ਾਈਨਰ ਕੋਟਾ ਚੈੱਕ ਵਾਲਾ ਦੁਪੱਟਾ ਮਿਲੇਗਾ 2.5 ਮੀਟਰ। ਪ੍ਰਾਈਸ ਇਸ ਦਾ 699 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਮਸਲੀਨ ਦੇ ਮਿਕਸ ਐਂਡ ਮੈਚਿੰਗ। 175 ਵੱਡੇ ਪਣੇ ਦੀ ਮਸਲੀਨ ਦੀ ਸ਼ਰਟ ਰਹੇਗੀ, ਬਾਟਮ 2.5 ਮੀਟਰ ਮਿਲੇਗੀ। ਪ੍ਰਾਈਸ ਰਹੇਗਾ 450 ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਲਿਮਟਿਡ ਸਟਾਕ ਆ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਜਲਦੀ ਤੋਂ ਜਲਦੀ ਇਹਨਾਂ ਦਾ ਵੀ ਤੁਸੀਂ ਆਪਣਾ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਨੈਕਸਟ, ਮਸਲੀਨ ਬੇਸ 2.5 ਮੀਟਰ ਸ਼ਰਟ ਰਹੇਗਾ, ਥ੍ਰੈਡ ਵਰਕ ਹੋਇਆ ਨੈਕ ਤੇ, ਘੇਰੇ ਤੇ, 2.5 ਮੀਟਰ ਬਾਟਮ ਰਹੇਗੀ। ਔਰਗੈਂਜ਼ਾ ਦੁਪੱਟਾ ਵਰਕ ਵਾਲਾ ਰਹੇਗਾ। 750 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ। ਮਸਲੀਨ ਦੀ 2.5 ਮੀਟਰ ਸ਼ਰਟ ਰਹੇਗੀ, ਨੈਕ ਤੇ ਘੇਰੇ ਤੇ ਵਰਕ ਹੋਇਆ, ਨਾਲ ਬਾਟਮ ਮਿਲੇਗੀ 2.5 ਮੀਟਰ, ਦੁਪੱਟਾ ਰਹੇਗਾ ਔਰਗੈਂਜ਼ਾ ਦਾ ਵਰਕ ਵਾਲਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 750। ਇਹ ਵੀ ਘਰ ਬੈਠੇ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਆਪਣੇ ਕੋਲ plain organza viscose plain suit ਰਹੇਗਾ, ਪ੍ਰੀਮੀਅਮ ਕੁਆਲਿਟੀ ਦੇ। ਆਲ ਓਵਰ 5 ਮੀਟਰ ਸੂਟ ਰਹੇਗਾ।
700 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ, ਆਪਾਂ ਕੁਝ ਕੁ ਕਲਰ ਐਡ ਕੀਤੇ ਨੇ। ਇਹ ਵਾਲੇ ਆਪਣੇ ਸੂਟ ਕੋਲ ਸੂਟ ਰਹਿਣਗੇ ਜੀ ਮੈਚਿੰਗ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਬਿਊਟੀਫੁਲ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਕਿਸ਼ਮਿਸ਼ ਪ੍ਰਿੰਟ, ਪਲੇਨ ਮਸਲੀਨ ਦੀ ਬਾਟਮ ਰਹੂਗੀ, 2.5 ਮੀਟਰ ਪ੍ਰਿੰਟ ਸ਼ਰਟ ਰਹੇਗੀ, 2.5 ਮੀਟਰ ਬਾਟਮ ਰਹੇਗੀ ਪਲੇਨ ਮਸਲੀਨ ਦੀ। ਇਹਨਾਂ ਸੂਟਾਂ ਦਾ ਪ੍ਰਾਈਸ 600 ਦੇ ਵਿੱਚ ਘਰ ਬੈਠੇ ਇਹ ਬਾਈ ਕਰ ਸਕਦੇ ਹੋ। Thank you ਜੀ।